ਕਵਕਰੀ ਤਸਵੀਰ ਹੈ ਜਿਹੜੀ ਕਿ ਇੱਕ ਦੇਖਣ ਨੂੰ ਮਿਲੀ ਕਿ ਵੀਰ ਜਿਹੜੇ ਨੇ ਕਿ ਹੈਂਡੀਕੈਪ ਹੁੰਦੇ ਆ ਵੀ ਮਿਹਨਤ ਕਰ ਰਹੇ ਨੇ ਤੁਹਾਨੂੰ ਦੇਖਿਆ ਅਸੀਂ ਤੁਸੀਂ ਨਿੰਬੂ ਪਾਣੀ ਵੇਚ ਰਹੇ ਹੋ ਕਿ ਕਿਸ ਤਰ੍ਹਾਂ ਕਦੋਂ ਦੇ ਵੇਚ ਰਹੇ ਹੋ ਤੇ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਤੇ ਨਿੰਬੂ ਪਾਣੀ ਕਿਸ ਤਰ੍ਹਾਂ ਮਲਕੀ ਜਮਾ ਚਾਹਗੇ ਨਿੰਬੂ ਪਾਣੀ ਵੇਚਣਾ ਦੇਖੋ ਜੀ ਨਿੰਬੂ ਪਾਣੀ ਦੀ ਜਿਹੜੀ ਕੀਮਤ ਹੈ ਉਸ 10 ਰੁਪਏ ਕੀ ਗਈ ਉਹ ਤਾਂ ਕਿ ਕਿ ਮਲਕੀ ਗਰੀਬ ਤੋਂ ਗਰੀਬ ਹੁੰਦਾ ਇਹ ਪੀਸ ਗਏ ਅੱਛਾ ਕਿ ਜਿਹਨੂੰ 10 ਰੁਪਏ ਅਫੋਰਡ ਕਰਨੇ ਸੌਖੇ ਲੱਗਦੇ ਆ ਇਹੋ ਚੀਜ਼ ਮਨ ਲਗੇ ਨਿੰਬੂ ਪਾਣੀ ਦਾ ਮੇਨ ਮਕਸਦ ਪਿਆਰ ਵਝਾਉਣਾ ਮੈਂ ਚੀ ਦੀ ਪਰਵਾਹ ਨਹੀਂ ਕਰਦਾ ਕਿ ਕੋਈ ਪੀ ਗਿਆ ਤੇ ਪੈਸੇ ਦੇ ਗਿਆ ਕਿ ਨਹੀਂ ਦੇ ਗਿਆ ਜੇ ਮੈਨੂੰ ਦੋ ਚਾਰ ਜਣਾਂ ਨੂੰ ਉਤਰਨ ਪੀਣੇ ਵੀ ਪੈਣਗੇ ਤੁਹਾਨੂੰ ਕਿ ਕਰਨਾ ਪਊਗਾ ਮੈਂ ਪੈਸੇ ਹੋਣ ਤਾਂ ਵੀ ਨਹੀਂ ਤਾਂ ਪਿਆ ਦੂੰਗਾ ਹਾਂਜੀ ਨਹੀਂ ਤੇ ਮੈਂ ਵੇ ਲੈਣਾ ਵਾ ਜੇ ਤਰ੍ਹਾਂ ਕੋਈ ਤੁਹਾਡੇ ਵਰਗੇ ਵੀਰ ਭਰਾ ਹੋਵੇ ਨੇ ਨਿੰਬੂ ਪਣੀ ਪੀਂਦੇ ਆ 20 ਦਾ ਤੇ ਰੁਪਈਏ 50 ਦੇ ਜਾਂਦੇ ਨੇ ਤੇ ਮੈਂ ਸਦਾ ਹਿਸਾਬ ਰੱਖਿਆ ਵਾ ਕਿ ਚਲੋ ਜੇ ਅਗਲੇ ਵਾਰ ਦੇਗੇ ਉਹ ਮੈਂ ਹਿਸਾਬ ਹੀ ਕੀਤਾ ਹਿਸਾਬ ਆਪਾਂ ਨਹੀਂ ਕਰੀਦਾ ਜੇ ਭਈ ਇੱਕ ਮੈਂ ਪੀ ਗਿਆ ਦੋ ਪੀਗੇ ਤਿੰਨ ਪੀਗੇ ਤਾਂ ਆਪਾਂ ਦਾ ਵਰਕ ਹੈ ਨਾ ਮਾਜੀ ਮਾਜਦੀ ਇਹ ਪ੍ਰਵਾਤਾੜੇ ਪਹਿਲੇ ਰਹਿੰਦੇ ਆ ਕਿ ਦੇਖੋ ਅੱਧੀ ਗੱਲ ਪਾਸਾ ਸਾਹਿਬ ਮੈਂ ਤਕ ਕਰ ਰਿਓ ਕਿਸ ਤਰ੍ਹਾਂ ਮਨ ਕੀ ਰੂਟੀਨ ਹੁੰਦਾ ਇੱਥੇ ਤੱਕ ਪਹੁੰਚਣ ਦੀ ਕਿਉਂਕਿ ਗਰਮੀ ਆ ਡਿਗਰੀ ਬਹੁਤ ਜ਼ਿਆਦਾ ਟੈਂਪਰੇਚਰ ਆ ਕਿਸ ਤਰ੍ਹਾਂ ਘਰੋਂ ਨਿਕਲਦੇ ਹੋ ਕਿਵੇਂ ਕਰਦੇ ਸਾਰਾ ਸਿਸਟਮ ਬੜੀ ਆਮ ਲੋਕਾਂ ਵਾਂਗ ਹੀ ਦਿਨ ਚੜੀਆ ਜਾਂ ਸਵੇਰੇ ਉੱਠੀ ਦਾ ਵਾਈਗਨਾਂ ਨਾਮ ਜੀਦਾ ਵਾ ਤੇ ਤਿਆਰ ਤੇ ਹੋ ਗਏ ਨਾ ਥੋਪੀ ਆਪਣਾ ਸਮਾਨ ਰੈਡੀ ਕਰੀਦਾ ਵਾ ਤੇ ਇੱਥੇ ਪਹੁੰਚੀਦਾ ਵਾ ਇੱਥੇ ਦਾ ਯਾਰ ਦੋਸਤ ਮਿੱਤਰ ਹੈਗੇ ਨਹੀਂ ਜੀ ਬੀਲ ਤੇ ਅੱਛਾ ਉਹ ਮੜਕੀ ਹੈਲਪਰ ਆ ਦਿੰਦੇ ਨੇ ਇਸ ਵਕਤ ਮੌਜੂਦ ਆ ਸ੍ਰੀ ਹਰਮੰਦਰ ਸਾਹਿਬ ਤੱਕ ਅੰਮ੍ਰਿਤਸਰ ਵਿੱਚ ਜਿੱਥੇ ਕੀ ਲੱਖਾਂ ਸ਼ਰਧਾਲੂ ਜਿਹੜੇ ਨੇ ਨਤਮਸਤਕ ਹੋਣ ਲਈ ਹਰਮੰਦਰ ਸਾਹਿਬ ਆਉਂਦੇ ਨੇ ਦੇਖਿਆ ਜਾਵੇ ਤਾਂ ਅੰਮ੍ਰਿਤਸਰ ਇੱਕ ਟੂਰਿਸਟ ਪਲੇਸ ਵੀ ਆ ਇੱਥੇ ਵੱਖ-ਵੱਖ ਜਗਾਵਾਂ ਤੁਹਾਨੂੰ ਇੱਥੇ ਘੁੰਮਣ ਫਿਰਨ ਨੂੰ ਮਿਲਣ ਗਿਆ ਜੇ ਆਪਾਂ ਗੱਲ ਕਰ ਲਈਏ ਜੰਨਿਆਂ ਵਾਲੇ ਬਾਗ ਲੋਕ ਬਹੁਤ ਆਉਂਦੇ ਨੇ ਬਾਗਾ ਬਾਦਰ ਵਾਲੇ ਬਾਗ ਬਹੁਤ ਆਉਂਦੇ ਨੇ ਪਰ ਜ਼ਿਆਦਾਤਰ ਲੋਕੀ ਜਿਹੜੇ ਨੇ ਸ੍ਰੀ ਹਰਮੰਦਰ ਸਾਹਿਬ ਨਤਮਸਤਕ ਹੋਣ ਲਈ ਆਉਂਦੇ ਇਸ ਵਕਤ ਉੱਥੇ ਹੀ ਲੱਗੇ ਮੌਜੂਦ ਆ ਤੇ ਦੇਖਿਆ ਜਾਵੇ ਤਾਂ ਬਹੁਤ ਲੋਕ ਜਿਹੜੇ ਨੇ ਕਿ ਜਦੋਂ ਬਸਤਖ ਖੋਣ ਲਈ ਆਂਦੇ ਨੇ ਇੱਥੇ ਖਾਣ ਪੀਣ ਨੂੰ ਵੱਖ-ਵੱਖ ਸਰਕਾਰ ਦੀਆਂ ਚੀਜ਼ਾਂ ਮਿਲ ਜਾਂਦੀਆਂ ਨੇ ਦੇਖਿਆ ਜਾਵੇ ਤਾਂ ਅੰਮ੍ਰਿਤਸਰ ਨੂੰ ਇੱਕ ਫੂਡ ਪਲੇਸ ਵੀ ਕਿਹਾ ਜਾਂਦਾ ਜਿੱਥੇ ਕਿ ਤੁਸੀਂ ਘੱਟ ਤੋਂ ਘੱਟ ਪੈਸਿਆਂ ਦੇ ਵਿੱਚ ਵਧੀਆ ਤੋਂ ਵਧੀਆ ਚੀਜ਼ ਖਾ ਸਕਦੇ ਹੋ ਪਰ ਹੁਣ ਗਰਮੀ ਦਾ ਮੌਸਮ ਚੱਲ ਰਿਹਾ ਹੈ ਗਰਮੀਆਂ ਦੇ ਮੌਸਮਾਂ ਵਿੱਚ ਪਾਣੀ ਜ਼ਿਆਦਾ ਕਿਉਂਕਿ ਜ਼ਿਆਦਾ ਪੀਣਾ ਚਾਹੀਦਾ ਵਾ ਦੇਖਿਆ ਜਾਵੇ ਤਾਂ ਹੋਰ ਵੀ ਜੇ ਆਪਾਂ ਗੱਲ ਕਰ ਲਈਏ ਜਿਹੜੀ ਨਿੰਬੂ ਪਾਣੀ ਆ ਹੋਰ ਵੀ ਚੀਜ਼ਾਂ ਇਹਨੇ ਪੀਣੀਆਂ ਚਾਹੀਦੀਆਂ ਨੇ ਪਰ ਅੱਜ ਅਸੀਂ ਇੱਥੇ ਪਹੁੰਚੇ ਸੀਗੇ ਹੈਂਡਕ੍ਰੈਫਟ ਸਟ੍ਰੀਟ ਸਾਨੂੰ ਇੱਕ ਵੱਖਰੀ ਤਸਵੀਰ ਦੇਖਣ ਨੂੰ ਮਿਲੀ ਹੈ ਜਿੱਤੇ ਇੱਕ ਇੱਕ ਵੀਰ ਜਿਹੜਾ ਬਾਹਜ ਹੁੰਦਿਆਂ ਹੋਇਆ ਵੀ ਮਿੰਤ ਕਰ ਰਹੇ ਨੇ ਆਪਣੀ ਇੱਕ ਇਲੈਕਟ੍ਰਿਕ ਜਿਹੜੀ ਇਹਨਾਂ ਦੀ 3-ਵੀਲਰ ਹੈ ਉਹਦੇ ਤੇ ਆਉਂਦੇ ਨੇ ਨਿੰਬੂ ਪਾਣੀ ਵੇਚਦੇ ਨੇ ਜਿਹਦੀ ਕੀਮਤ ਸਿਰਫ 10 ਰੁਪਏ ਹੈ ਕਿਉਂਕਿ ਦੇਖਿਆ ਜਾਵੇ ਤਾਂ ਅਕਸਰ ਹੀ ਅਸੀਂ ਆਸ-ਪਾਸੇ ਰੈਸਟੋਰੈਂਟ ਵਿੱਚ ਜਾਂਦੇ ਹਾਂ ਤੇ ਅਸੀਂ 100-200 ਰੁਪਏ ਦੀ ਅਸੀਂ ਕੌਫੀ ਪੀਂਦੇ ਨੇ ਜਾਂ ਸ਼ੇਕ ਪੀਂਦੇ ਨੇ ਆਪਾਂ ਪਰ ਇਹਨਾਂ ਦੀ ਜਿਹੜੀ ਕੀਮਤ ਹੈ 10 ਰੁਪਏ ਗੱਲ ਇਹ ਹੈ ਇੱਕ ਵੱਖਰੀ ਤਸਵੀਰ ਹੈ ਜਿਹੜੀ ਕਿ ਇੱਕ ਦੇਖਾ ਨੂੰ ਮਿਲੀ ਹੈ ਕਿ ਵੀਰ ਜਿਹੜੇ ਨੇ ਕਿ ਹੈਂਡੀਕੈਪ ਹੁੰਦੇ ਆ ਵੀ ਮਿਹਨਤ ਕਰ ਰਹੇ ਨੇ ਬਹੁਤ ਵਧੀਆ ਲੱਗਾ ਵੀਰ ਹੋਣਾ ਨਾਲ ਗੱਲਬਾਤ ਕਰਾਂਗੇ ਜਾਣਾਂਗੇ ਆਕਰ ਕਿਸ ਤਰ੍ਹਾਂ ਦਾ ਸਾਰਾ ਜ਼ਰੂਰਤ ਹੋਈ ਇੱਥੇ ਆਏ ਨੇ ਹਰਮੰਦਰ ਸਾਹਿਬ ਦੇ ਕੋਨੇ ਗੁਰੂ ਆਮਦਾਸ ਦੀ ਘਰ ਦੇ ਬਿਲਕੁਲ ਕੋਨੇ ਪਹਿਲਾਂ ਗੱਲ ਕਰ ਲੈਣੇ ਆ ਭਾਈ ਗੁਰਜੀਤ ਸਿੰਘ ਖਾਲਸਾ ਭਾਈ ਗੁਰਜੀਤ ਸਿੰਘ ਇਹ ਗੁਰਜੀਤ ਸਿੰਘ ਦਾ ਖਾਲਸਾ ਇੱਥੇ ਕੀ ਨਾਮ ਆਪ ਦਾ ਬਲਵੰਤ ਸਿੰਘ ਭਾਈ ਜੀ ਪਾ ਜੀ ਤੁਹਾਨੂੰ ਦੇਖਿਆ ਸੀ ਤੁਸੀਂ ਨਿੰਬੂ ਪਾਣੀ ਵੇਚ ਰਹੇ ਹੋ ਇਹ ਕਿਸ ਤਰ੍ਹਾਂ ਕਦੋਂ ਦੇ ਵੇਚ ਰਹੇ ਹੋ ਅਤੇ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਤੇ ਨਿੰਬੂ ਪਾਣੀ ਕਿਸ ਤਰ੍ਹਾਂ ਮਨ ਲਗੀ ਤੁਮਾਰਾ ਚਾਹ ਕਿ ਨਿੰਬੂ ਪਾਣੀ ਵੇਚਣਾ ਦੇਖੋ ਜੀ ਨਿੰਬੂ ਪਾਣੀ ਦੀ ਕੀਮਤ ਹੈ ਉਸ 10 ਰੁਪਏ ਕੀ ਗਏ ਉਹ ਤਾਂ ਕਿ ਕਿ ਮਨ ਲਗੀ ਗਰੀਬ ਤੋਂ ਗਰੀਬ ਬੰਦਾ ਪੀ ਸਕੇ ਅੱਛਾ ਕਿ ਜਿਹਨੂੰ 10 ਰੁਪਏ ਅਫੋਰਡ ਕਰਨੇ ਸੌਖੇ ਲੱਗਦੇ ਆ ਇਹੋ ਚੀਜ਼ ਮਨ ਲਗੀ ਨਿੰਬੂ ਪਾਣੀ ਦਾ ਮੇਨ ਮਕਸਦ ਪਿਆਰ ਵੰਡਾਣਾ ਹੋ ਜਦਾਂ ਕੋਈ ਚੀਜ਼ ਹੋਰ ਵੇਚ ਲੈਂਦਾ ਪਰ ਉਹ 50 ਰੁਪਏ 20 20 30 ਰੁਪਏ ਹੋ ਜਾਂਦੇ ਤੇ ਹੁਣ ਕਈ ਵਾਰ ਜਿਹੜੇ ਪਹੁੰਚ ਵਿੱਚ ਨਹੀਂ ਹੁੰਦੀ ਅੱਛਾ 10 ਰੁਪਏ ਦੀ ਚੀਜ਼ ਆ ਗਈ ਚਲੋ ਜੇ ਪਹਿਲੀ ਗੱਲ ਮੈਂ ਚੀਜ਼ ਦੀ ਪਰਵਾਹ ਨਹੀਂ ਕਰਦਾ ਕਿ ਕੋਈ ਪੀ ਗਿਆ ਤੇ ਪੈਸੇ ਦੇ ਗਿਆ ਕਿ ਨਹੀਂ ਦੇ ਗਿਆ ਜੇ ਮੈਨੂੰ ਦੋ ਚਾਰ ਜਣਾਂ ਨੂੰ ਉਤਰਨ ਪਿਉਣੇ ਆਉਣਗੇ ਤਦੋਂ ਕੋਈ ਕਰਕ ਨਹੀਂ ਕੋਈ ਅੱਛਾ ਜੇ ਪੈਸੇ ਹੋਂ ਤਾਂ ਵੀ ਨਹੀਂ ਤਾਂ ਪਿਆ ਦਿੰਦਾ ਇਥੇ ਮੈਂ ਵੇਚ ਲੈਣਾ ਵਾ ਜਿਸ ਤਰ੍ਹਾਂ ਕਈ ਤੁਹਾਡੇ ਵਰਗੇ ਵੀਰ ਭਰਾ ਆਉਂਦੇ ਨੇ ਨਿੰਬੂ ਪਣੀ ਪੀਂਦੇ ਆ 20 ਦਾ ਤੇ ਰੁਪਏ 50 ਦੇ ਜਾਂਦੇ ਨੇ ਤੇ ਮੈਂ ਸਦਾ ਹਿਸਾਬ ਰੱਖਿਆ ਵਾ ਵੀ ਚਲੋ ਜੇ ਅਗਲੇ ਵਾਰ ਤੇਗੇ ਹਮਾਰ ਸਾਹਿਬ ਹੀ ਕੀਤਾ ਤੇ ਸਾਹਿਬ ਆਪਾਂ ਵੀ ਕਰੀਦਾ ਜੇ ਭਾਈ ਇੱਕ ਪੀ ਗਾ ਦੋ ਪੀ ਗੇ ਤਿੰਨ ਪੀ ਗੇ ਤਾਂ ਆਪਾਂ ਦੁਬਾਰਾ ਕਿਹਨੂੰ ਆਈ ਮਰਦੀ ਇਹ ਪ੍ਰਵਾਹ ਤੁਹਾਡੇ ਪਹਿਲੇ ਜਿੰਦੇ ਆ ਕੀ ਦੇਗੇ ਜਮ ਅੱਧੀ ਗੱਲ ਬਸ ਤਾਂ ਸਾਹਿਬ ਮਿਹਨਤ ਕਰ ਰਹੇ ਹੋ ਕਿਸ ਤਰ੍ਹਾਂ ਕੀ ਕਿੰਨਾ ਘਰੋ ਤੋਰਦੇ ਹੋ ਕਿ ਸਾਰਾ ਦਿਨ ਰੂਟੀਨ ਹੁੰਦਾ ਇੱਥੇ ਤੱਕ ਪਹੁੰਚਣ ਦੀ ਕਿਉਂਕਿ ਗਰਮੀ ਆ ਡਿਗਰੀ ਬਹੁਤ ਜ਼ਿਆਦਾ ਟੈਂਪਰੇਚਰ ਆ ਕਿਸ ਤਰ੍ਹਾਂ ਘਰੋਂ ਨਿਕਲਦੇ ਹੋ ਕਿਵੇਂ ਕਰਦੇ ਹੋ ਸਾਰਾ ਸਿਸਟਮ ਮਰਜੀ ਆਮ ਲੋਕ ਕਹਾਂਗੇ ਦਿਨਚਰੀਆ ਜਾਂ ਸਵੇਰੇ ਉੱਠੀ ਦਾ ਵਾਇਗਰ ਨਾਮ ਨਹੀਂ ਦਾ ਵਾ ਤੇ ਤੇ ਅੱਤਰ ਹੋ ਗਏ ਨਾ ਤੋਂ ਕੀ ਆਪਣਾ ਸਮਾਨ ਰੈਡੀ ਕਰੀਦਾ ਵਾ ਤੇ ਇੱਥੇ ਪਹੁੰਚੀਦਾ ਵਾ ਇੱਥੇ ਦਾ ਯਾਰ ਦੋਸਤ ਮਿੱਤਰ ਹੈਗੇ ਨਹੀਂ ਚਬੀਲ ਤੇ ਅੱਛਾ ਉਹ ਮੜਕੇ ਹੈਲਪਰ ਆ ਦਿੰਦੇ ਨੇ ਯਾਰ ਕਰਵਾਉਂਦੇ ਨੇ ਯਾਰ ਕਰਵਾ ਕੇ ਤੇ ਕਰੋ ਕਹਿ ਜਾਂਦੇ ਨੇ ਕਿਦਰ ਪਹੁੰਚੋ ਆਪਣੀ ਡਿਊਟੀ ਤੇ ਫੇ ਰਾਡੀ ਯਾਰੀ ਦੋਸਤੀ ਨਜ਼ਰ ਖਤਮ ਹੁੰਦੀ ਆ ਜਿੰਨਾ ਚਿਰ ਮਤਲਬ ਕਿ ਆਪਣਾ ਕਿਸੇ ਨੂੰ ਪਾਣੀ ਵੇਚਣਾ ਵਾ ਉਤ ਬਾਝੇ ਵੇਦੇ ਹੋ ਗਏ ਫਿਰ ਉਹਨਾਂ ਕੋਲ ਅੱਛਾ ਸਮਝ ਗਿਆ ਪਈ ਘਰ ਦੇੰਦਾ ਕਿੰਨਾ ਕਾ ਸਹਯੋਗ ਹੈ ਕਿਉਂਕਿ ਕਹਿੰਦੇ ਨੇ ਜਦੋਂ ਘਰਦਿਆਂ ਦੀ ਹੱਲਾਸ਼ੇਰੀ ਹੋਵੇ ਤਾਂ ਬੰਦਾ ਦਿੰਦੀਆਂ ਜਿੱਤ ਲੈਂਦਾ ਹੈ ਘਰਦਿਆਂ ਦਾ ਕਿੰਨਾ ਕਾ ਸਪੋਰਟ ਇਹ ਸਹਯੋਗ ਤਾਂ ਚਲੋ ਉਹਨਾਂ ਦਾ ਹੈਗਾ ਹੀ ਹੈ ਵੈਸੇ ਪਰ ਇਹ ਆ ਨਾ ਕਿ ਉਹਨਾਂ ਨੂੰ ਹੁੰਦਾ ਵਾ ਕਿ ਜਿੰਨਾ ਜਿਤਨਾ ਅਰ ਬੰਦਾ ਖੋਜਦਾ ਵਾ ਤੁਸੀਂ ਹੀ ਸੁਣਾ ਕੀਤਾ ਹੈਗੀ ਹੈਂਡਿਕੈਪ ਹਨਾ ਉਹਨਾਂ ਨੂੰ ਵੀ ਹੁੰਦਾ ਵਾ ਕਿ ਹੈਂਡਿਕੈਪ ਆ ਕਿੱਧਰ ਜਾਊਗਾ ਹਨਾ ਗਰਮੀ ਪੜੀ ਆ ਪਰ ਉਹ ਘਰੇ ਰਹਿ ਕੇ ਸੋ ਆਪਣੇ ਉਹਨੂੰ ਲੱਗਦਾ ਵਾ ਕਿ ਐਵੇਂ ਵਿਹਲੇ ਬੈਠੇ ਆ ਹਨਾ ਤੇ ਪਹਿਲਾਂ ਤਾਂ ਮੈਂ ਵੈਸੇ ਹੁੰਦਾ ਖੜਦ ਰਹਿਣਾ ਇੱਥੇ ਮੁੰਡੇ ਯਾਰ ਤੋਂ ਸਚਾਰੇ ਜਿਹੜੇ ਆ ਉਹਨਾਂ ਨੇ ਆਖਿਆ ਕਿ ਤ ਉਹਨਾਂ ਦੇ ਹਾਲਾ ਸ਼ਰੀਰ ਸਦਕਾ ਚਲੋ ਮੈਂ ਆ ਮੈਨੂੰ ਬਣ ਕੇ ਆਇਆ ਚੱਲਦਾ ਤੇ ਸੰਗ ਮੈਨੂੰ ਲੱਗੀ ਆ ਜੀ ਇਸ ਚੀਜ਼ ਨੂੰ ਪ੍ਰੀਪੇਅਰ ਕਰਨਾ ਤਾਂ ਥੋੜਾ ਜਿਹਾ ਪਹਿਲੇ ਦਿਨ ਤੇ ਮੇਰਾ ਬਾਜ ਨਹੀਂ ਨਿਕਲਦੀ ਥੋੜੇ ਦੇ ਅੱਛਾ ਜੇ ਹੁਣ ਤੇ ਤੁਹਾਡੀ ਤੁਸੀਂ ਆਏ ਤੇ ਥੋੜਾ ਜਿਹਾ ਪੰਨਟਿੰਸ ਆਇਆ ਦਾ ਤੇ ਨਹੀਂ ਤਾਂ ਮਿਹਨਤ ਕਰਨ ਚ ਕੋਈ ਸ਼ਰਮ ਨਹੀਂ ਕਿਉਂਕਿ ਮਿਹਨਤ ਕਰਨੀ ਆਪਣੀ ਮਿਹਨਤ ਕਰਨੀ ਆ ਪਗੜ ਕੇ ਦਾ ਕਰ ਨਹੀਂ ਉਹ ਗੱਲ ਨਹੀਂ ਜੋ ਮੈਨੂੰ ਲੱਗੀ ਇੱਕ ਕੈਮਰਾ ਫੇਸ ਕਰਨਾ ਇੱਕ ਬੋਲਣਾ ਬੜਾ ਝਿਜਕ ਹੁੰਦੀ ਆ ਠੀਕ ਹੈ ਨਾ ਤੁਸੀਂ ਕਰੇ ਮੇਰੇ ਮਜਰਾ ਮਰੀਰ ਵਾਲਾ ਬਾਲੂ ਮੈਂ ਦਬਕੇ ਬਾਲੂ ਨਾ ਪਰ ਜਿਤਨਾ ਮਾਈਕ ਤੇ ਬੰਨਣਾ ਬਹੁਤ ਸੌਖਾ ਨਹੀਂ ਬਹੁਤ ਵਧੀਆ ਲੱਗਾ ਸਾਨੂੰ ਵੀ ਕਿ ਤੁਸੀਂ ਇੱਕ ਵੱਖਰੇ ਹੀ ਲੱਗਿਆ ਤਾਂ ਹੀ ਅਸੀਂ ਤੁਹਾਡੇ ਕੋਲ ਆਪਾਂ ਹੀ ਕਰੇ ਪਰਿਵਾਰ ਚ ਕੌਣ ਕੌਣ ਨੇ ਹੋਰ ਪਰਿਵਾਰ ਦੇ ਵਿੱਚ ਮਦਰ ਨੇ ਛੋਟਾ ਭਰਾ ਵਾ ਦੋ ਭੈਣਾਂ ਨੇ ਬਾਕੀ ਮੇਰਾ ਪਰਿਵਾਰ ਪੂਰਾ ਵਾ ਦੇ ਛੋਟੇ ਛੋਟੇ ਭਰਾ ਦਾ ਹੋਰ ਚੜਦੀ ਕਲਾ ਮੈਂ ਇੱਥੇ ਵੀ ਇੱਕ ਮੱਕਰੀ ਗੱਲ ਹੈ ਕਿ ਕਿਤੇ ਗੁਰੂ ਰਾਮਦਾਸ ਦੇ ਘਰ ਦੇ ਕੋਲ ਨਾਲੇ ਕੀਰਤਨ ਚੱਲਦਾ ਰਹਿੰਦਾ ਪਾਣੀ ਕਰਨਾ ਚ ਉਹ ਸੌਂਦੀ ਰਹੀ ਮਾਜੀ ਇੱਥੇ ਸੰਗਤ ਆਉਂਦੀ ਜਾਂਦੀ ਆ ਸਾਡੇ ਦਰਸ਼ਕ ਦੇ ਮਨ ਹੋ ਰਿਹਾ ਹੋਰ ਉਹਨਾਂ ਨਾਲ ਵਾਟ ਕੇ ਨਾ ਤੇ ਕਹਿਣਾ ਮਤਲਬ ਇਹ ਆ ਉਹਨਾਂ ਨੂੰ ਦੇਖ ਕੇ ਦੜਦੀ ਗਲਾ ਵਿੱਚ ਆ ਜਾਈਦਾ ਵਾ ਵਧੀਆ ਲੱਗਦਾ ਵਾ ਬਿਲਕੁਲ ਕਿਤੇ ਅਮਰ ਕਿਤੇ ਵੀ ਜਾਵਾਂਗੇ ਸ਼ਾਇਦ ਕੋਈ ਨਹੀਂ ਇੱਥੇ ਗੁਰੂ ਘਰ ਨਾਲ ਬੈਠੇ ਨਾਲ ਕੋਣ ਨਾਲ ਕਲੀਆਂ ਠੀਕ ਨਾ ਸਾਰੇ ਕੰਮ ਚੱਲੀ ਜਾਂਦੇ ਨਾਲ ਭਜੀ ਤੁਹਾਡੀ ਟਾਈਮਿੰਗ ਕੀ ਆ ਕਿ ਕਿਹੜੀ ਕਿਹੜੀ ਲੋਕੇਸ਼ਨ ਤੇ ਤੁਸੀਂ ਇੱਥੇ ਅਮਰ ਹੈਰੀਟੇਜ ਸਿਟੀ ਦੇ ਵਿੱਚ ਹਾਲ ਹਾਲ ਦੀ ਘੜੀ ਤਾਂ ਮੈਂ ਇੱਥੇ ਹੀ ਹਾਂ ਵਾ ਜਿਤਨਾ ਹੈਰੀਟੇਜ ਸਿਟੀ ਦੇ ਵਿੱਚ ਜੀ ਆ ਪਪਾ ਜੀ ਸਪੀਡ ਤੇ ਨਾ ਪਤਾ ਠੀਕ ਨਾ ਟਾਈਮਿੰਗ ਇਹਨਾਂ ਵੈਗ ਨੂੰ ਲੈਵੇ 9 ਵਜੇ ਲੈਵੇ 9:30 ਲੈਵੇ ਸ਼ਾਮ ਨੂੰ ਸੰਗਤ ਤੇ ਡਿਪੈਂਡ ਕਰਦਾ ਵਾ ਭਾਵੇਂ 2 ਵਜੇ ਨਹੀਂ ਕਰਦੇ ਠੀਕ ਹੈ ਨਾ ਅੱਗੇ ਭਾਵੇਂ 3 ਵਜੇ ਜਾਂ 4 ਵਜੇ ਆਪਾਂ ਤਾਂ ਇਹ ਨਹੀਂ ਸੋਚਾ ਕਿ ਜਿਹਨੂੰ ਕਰਵਾ ਹੀ ਗਏ ਆ ਫਿਰ ਬਈ ਮੁਸ਼ਕਲ ਨਹੀਂ ਹੈ ਤਾਂ ਕਰਦਾ ਹਾਂ ਕਿ ਵਾ ਵਿਸਾ ਕੀ ਇਹ ਵੀਰਜੀ ਹੋਣਾ ਨਾਲ ਗੱਲਬਾਤ ਕੀਤੀ ਹੈ ਬਹੁਤ ਵਧੀਆ ਲੱਗਾ ਕਿ ਇੱਕ ਦੇਖਿਆ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਵਧੀਆ ਇੱਕ ਆਪਣਾ ਜਿਹਾ ਸੈਟਅਪ ਹੈ ਨਾ ਜਿਹੜੀ ਚੇਅਰ ਆ ਤੁਹੇ ਚੇਰਾ ਉੱਥੇ ਨਿੰਪਾਣੀ ਕਿਉਂਕਿ ਪਹਿਲੇ ਦਿਨ ਵੀ ਕਹਿੰਦੇ ਸੀ ਕਿ ਜਿਸ ਨਾਲ ਸੰਗ ਲੱਗੀ ਪਰ ਬਾਅਦ ਚ ਇਹ ਗੱਲ ਹੈ ਕਿ ਜਦੋਂ ਮੋਟੀਵੇਸ਼ਨ ਮਿਲਦੀ ਹੈ ਤਾਂ ਬੰਦਾ ਦੁਨੀਆ ਜਿੱਤ ਲੈਂਦਾ ਤੇ ਜਿਹੜੇ ਅੱਲਾ ਸ਼ੇਰੀ ਜਦੋਂ ਮਿਲਦੀ ਹੈ ਤਾਂ ਬੰਦਾ ਕੁਝ ਵੀ ਕਰ ਲੈਂਦਾ ਹੈ ਮਿਹਨਤਿਆਂ ਦਾ ਕੰਮ ਹੈ ਇਹਦੇ ਵਿੱਚ ਕੋਈ ਸ਼ਰਮ ਨਹੀਂ ਹੁੰਦੀ ਹਰ ਕੋਈ ਹਾਰਡ ਵਰਕ ਕਰਦਾ ਹਰ ਕੋਈ ਮਿਹਨਤ ਕਰਦਾ ਆਪਣੇ ਜੀ ਲਈ ਕਰਦਾ ਆਪਣੇ ਪਰਿਵਾਰ ਲਈ ਕਰਦਾ ਕਿਉਂਕਿ ਇਸ ਦੁਨੀਆ ਦੇ ਵਿੱਚ ਅਸੀਂ ਮਿਹਨਤ ਕਰਨ ਆਏ ਆਂ ਭਲੇ ਰੱਬ ਦਾ ਨਾਮ ਜਪਣ ਆਏ ਆਂ ਇੱਥੇ ਹੈਰਿਟੇਜ ਸੀਟ ਤੇ ਵੀ ਇੱਕ ਵੱਖਰੀ ਗੱਲ ਹੈ ਜਦੋਂ ਗੁਰੂ ਦੀ ਸੰਗਤ ਜਾਂਦੀ ਆ ਉਹਨਾਂ ਨੂੰ ਪਾਣੀ ਪਿਉਣਾ ਤੇ ਬਹੁਤ ਵਧੀਆ ਜਿਹਾ ਇੱਕ ਪੁੰਨੋ ਦਾ ਵੀ ਕੰਮ ਹੁੰਦਾ ਨਾਲੇ ਇਹਦਾ ਰੇਟ ਹੈ ਸਿਰਫ 10 ਰੁਪਏ 10 ਰੁਪਏ ਦੇ ਅੱਜਕੱਲ ਹਰ ਇੱਕ ਦੀ ਜੇਬ 'ਚ ਵੀ ਹੁੰਦੇ ਨੇ ਆਸਾਨੀ ਨਾਲ ਨਿਕਲ ਜਾਂਦੇ ਨੇ ਕਈ ਲੋਕ ਨੇ ਜਿਹੜੇ ਕੌਫੀਆਂ ਪੀਂਦੇ ਨੇ 100-150 ਰੁਪਏ ਦੀਆਂ ਉੱਥੇ ਰਾਨਾ ਬੈਠ ਕੇ ਪਰ ਇਹੋ ਜਿਹੇ ਜਿਹੜੇ ਵੀਰ ਜੀ ਤੁਹਾਡੇ ਲਈ ਤੁਹਾਡੇ ਲੋਕਾਂ ਲਈ ਜਿਹੜਾ ਸਿਰਫ 10 ਰੁਪਏ ਦਾ ਇੱਕ ਨਿੰਬੂ ਪਾਣੀ ਦਾ ਰੱਖਿਆ ਹੋਇਆ ਹੈ ਇਹਦੇ ਵਿੱਚ ਦੋ ਗੱਲਾਂ ਨੇ ਇੱਕ ਤਾਂ ਨਿੰਬੂ ਪਾਣੀ ਸਸਤਾ ਤੇ ਦੂਜੀ ਗੱਲ ਹੈ ਮਿਹਨਤੀ ਵੀਰ ਨੇ ਇੱਕ ਬਹੁਤ ਵਧੀਆ ਲੱਗਾ ਇਹਨਾਂ ਨਾਲ ਗੱਲਬਾਤ ਕਰਕੇ ਇੱਕ ਵਕਰੀ ਹੀ ਇੱਕ ਮੋਟੀਵੇਸ਼ਨ ਮਿਲਦੀ ਹੈ ਕਿ ਇਹੋ ਜਿਹੇ ਵੀਰ ਜੀ ਸਭ ਕੁਝ ਕਰ ਸਕਦੇ ਨੇ ਤੇ ਆਮ ਜਨਤਾ ਕਿਉਂ ਨਹੀਂ ਕਰ ਸਕ ਤਾਨੂੰ ਇੱਕ ਲੋਕੇਸ਼ਨ ਦਿਖਾ ਦਿੰਨੇ ਆ ਜਦੋਂ ਤੁਸੀਂ ਹੈਰੀਟੇਜ ਸਟਰੀਟ ਦੇ ਕੋਲ ਆਓਗੇ ਮਹਾਰਾਜ ਰਣਜੀਤ ਸਿੰਘ ਦੀ ਮੂਰਤੀ ਹੈ ਉਹਦੇ ਬਿਲਕੁਲ ਕੋਲ ਹੀ ਹੈ ਵੀਰ ਜਿਹੜੇ ਨੇ ਕਿ ਨਿੰਬੂ ਪਾਣੀ ਤੁਹਾਨੂੰ ਆਸ-ਪਾਸੇ ਦਿੱਖ ਜਾਣਗੇ ਤੇ ਟਾਈਮਿੰਗ ਵੀ ਇਹਨਾਂ ਦੀ ਜਿਹੜੀ 9 ਤੋਂ ਸ਼ਾਮ ਤੱਕ ਹੁੰਦੀ ਹੈ ਪਰ ਤੇ ਦੇਖਿਆ ਜਾਵੇ ਤਾਂ ਸੰਗਤ ਜਿੱਦਾਂ ਵੀ ਵੇਲੇ ਕਰਦੀ ਹੈ ਉਹ ਬਹੁਤ ਚੱਲ ਜਾਂਦੇ ਨੇ ਤੇ ਦੇਖਿਆ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਜਿਵੇਂ ਕੋਈ ਆਉਂਦਾ ਵਾ ਵੀਰ ਤੇ ਉਹਨਾਂ ਨੂੰ ਜਿਹੜਾ ਹੈ ਕਿ ਨਿੰਬੂ ਪਾਣੀ ਜਿਹੜਾ ਇੱਦਾਂ ਹੀ ਗਲਾਸ ਪਾ ਫੜਾ ਦਿੰਦੇ ਨੇ ਤੇ ਪਿੱਛੇ ਤੁਸੀਂ ਦੇਖ ਸਕਦੇ ਹੋ ਨਾਲ ਉਹ ਲੈ ਕਹਿ ਗਏ ਜਿਸ ਤਰ੍ਹਾਂ ਕੀ ਅਕਾਚੇ ਟੁੱਟੀ ਲੱਗੀ ਹੈ ਤੁਹਾਨੂੰ ਦਿਖਾ ਦਿੰਦੇ ਆ ਉਸ ਟੁੱਟੀ ਦੇ ਵਿੱਚ ਜਿਹੜਾ ਕਿ ਨਿੰਬੂ ਪਾਣੀ ਜਾਂਦਾ ਤੇ ਵੀਰ ਜਿਹੜਾ ਕਿ ਇਸ ਤਰ੍ਹਾਂ ਤੁਹਾਨੂੰ ਗਲਾਸ ਫੜਾ ਦਿੰਦੇ ਤੇ ਤੁਸੀਂ ਆਪਣੇ ਗਲਾਸ ਦੇ ਰਾਹੀਂ ਜਿਹੜਾ ਕਿ ਨਿੰਬੂ ਪਾਣੀ ਪੀ ਸਕਦੇ ਹੋ ਤੁਹਾਨੂੰ ਸੈਲਫ ਸਰਵਿਸ ਹੈ ਕਿਉਂਕਿ ਵੀਰ ਹੋਂਾ ਵੱਲੋਂ ਮਿਹਨਤ ਕੀਤੀ ਨਹੀਂ ਬਣਾਈ ਜਾਂਦੀ ਤੁਸੀਂ ਦੇਖ ਸਕਦੇ ਹੋ ਤੁਸੀਂ ਇੱਥੇ ਨਿੰਬੂ ਪਾਣੀ ਪੀ ਸਕਦੇ ਹੋ ਬਹੁਤ ਵਧੀਆ ਤਸਵੀਰ ਹੈ ਇੱਕ ਤੁਸੀਂ ਗਲਾਸ ਲੈ ਕੇ ਪਿੱਛੋਂ ਆਪਣੇ ਆਪ ਹੀ ਤੁਸੀਂ ਜਿਹੜਾ ਕਿਥੋਂ ਪੀ ਸਕਦੇ ਹੋ ਇੱਕ ਜਿਹੜੀ ਮਿਹਨਤ ਦੀ ਤਸਵੀਰ ਹੈ ਤੇ ਬਹੁਤ ਵਧੀਆ ਗੱਲ ਹੈ ਆਸ ਕਰਦੇ ਆ ਕਿ ਲੋਕ ਜਿਹੜੇ ਨੇ ਇਹਨਾਂ ਤੋਂ ਮੋਟੀਵੇਟ ਹੋਣਗੇ ਤੇ ਆਪਣੀ ਜ਼ਿੰਦਗੀ ਚ ਅੱਗੇ ਵਧਣਗੇ ਕਿਉਂਕਿ ਅਕਸਰ ਹੀ ਵਕਤ ਬਕਤ ਸ਼ਿਕਾਇਤਾਂ ਲੋ ਕਰਦੇ ਰਹਿੰਦੇ ਨੇ ਰੱਬ ਤੋਂ ਕਿ ਸਾਨੂੰ ਸੱਬਨੇ ਕੁਝ ਨਹੀਂ ਦਿੱਤਾ ਪਰ ਇਹ ਕਾ ਵਧੀਆ ਗੱਲ ਹੈ ਕਿ ਵੀਰ ਆਪਣੀ ਮਿਹਨਤ ਕਰ ਰਹੇ ਨੇ ਕੋਈ ਸ਼ਿਕਾਇਤ ਨਹੀਂ ਰੱਬ ਤੋਂ ਤੇ ਜਿਹੜਾ ਇੱਕ ਬਹੁਤ ਜਗ੍ਹਾ ਤੁਹਾਨੂੰ ਲੋਕੇਸ਼ਨ ਦਿਖਾ ਦਿੱਤੀ ਹੈ ਗਰਮੀ ਦਾ ਮੌਸਮ ਹੈ ਜਿਹੜੇ ਡਿਗਰੀ ਹੈ ਬਹੁਤ ਟੈਂਪਰੇਚਰ ਹਾਈ ਹੈ ਤੇ ਇੱਕ ਬਹੁਤ ਗਰਮੀ ਦਾ ਮੌਸਮ ਪਰ ਇਹਦੇ ਵਿੱਚ ਰਹਾ ਤੁਹਾਨੂੰ ਪਾਣੀ ਨਿੰਬੂ ਪਾਣੀ ਦੇ ਸਕਦਾ ਜਿਹੜਾ ਵਧੀਆ